ਇਹ ਜਿਸ ਦਾ ਕਤਲ ਹੋਇਆ, ਇਹ ਭਾਗੋ ਮਾਜਰੇ ਨਜ਼ਦੀਕ ਕੋਈ ਰੁੜਕੀ ਪਿੰਡ ਦਾ ਨਾਮ ਜਿਸ ਦਾ ਜ਼ਿਕਰ ਹੋ ਰਿਹਾ ਹੈਗਾ, ਉੱਥੋਂ ਦਾ ਇਹ ਗੁਰਵਿੰਦਰ ਉਰਫ ਗੁਰੀ ਨਾਮ ਦਾ ਸ਼ਖਸ ਦੱਸਿਆ ਜਾ ਰਿਹਾ। ਫਿਲਹਾਲ ਪੁਲਿਸ ਜਾਂਚ ਕਰ ਰਹੀ ਹੈ।
ਜੇ ਸਾਡੀ ਕੋਈ ਸ਼ਾਂਤੀ ਨੂੰ ਭੰਗ ਕਰਨ ਦੀ ਕੋਸ਼ਿਸ਼ ਕਰੂਗਾ ਤਾਂ ਸਖਤ ਐਕਸ਼ਨ। ਇਹ ਨਾ ਸੋਚਿਓ ਕਿ ਜੇ ਤੁਸੀਂ ਲੁੱਟਾਂ ਖੋਹਾਂ ਕਰਕੇ ਜਾਂ ਗੋਲੀਆਂ ਚਲਾ ਕੇ ਤੁਸੀਂ ਆਪਣੀਆਂ ਮਾਵਾਂ ਦੀਆਂ ਗੋਦੀਆਂ 'ਚ ਸੌਂ ਜਾਓਗੇ। ਉਹਦਾ ਜਵਾਬ ਤਾਂ ਜ਼ਰੂਰ ਮਿਲੂਗਾ, ਕਿਉਂਕਿ ਅਸੀਂ
ਜਦੋਂ ਉਹ ਆਪਣੇ ਮੈਡੀਕਲ ਸਟੋਰ ਤੇ ਜਾਂਦੇ ਆ ਅਤੇ ਮੈਡੀਕਲ ਸਟੋਰ ਦੇ ਦੁਕਾਨ ਜਦੋਂ ਖੋਲ੍ਹਣ ਦੀ ਕੋਸ਼ਿਸ਼ ਕਰਦੇ ਆ ਉਹ, ਤਾਂ ਉਹਨਾਂ ਨੂੰ ਪਿੱਛੋਂ ਆ ਕੇ ਕਿਸੇ ਵੱਲੋਂ ਗੋਲੀਆਂ ਮਾਰ ਦਿੱਤੀਆਂ ਜਾਂਦੀਆਂ ਨੇ। ਉੱਥੇ ਹੀ ਪੁਲਿਸ ਪ੍ਰਸ਼ਾਸਨ ਕਹਿ ਰਿਹਾ ਕਿ ਅਸੀਂ ਸੀਸੀਟੀਵੀ ਕੈਮਰੇ ਚੈੱਕ ਕਰ ਰਹੇ ਹਾਂ ਕਿ ਆਖਰਕਾਰ ਇਸ ਵਾਰਦਾਤ ਨੂੰ ਅੰਜਾਮ ਕੌਣ ਦੇ ਕੇ ਗਿਆ ਤੇ ਇਹ ਵੱਡੀ ਜਿਹੜੀ ਆ ਵਾਰਦਾਤ ਵਾਪਰੀ ਹੈ।
तो हमने इतने गैंगस्टर पकड़े हैं कि अब अब उन उनमें ये खलबली है कि अगर अमन कानून भी भगवंत मान ने बिल्कुल कंट्रोल कर लिया तो हमारे पास मुद्दा क्या रह जाएगा।
ਕਲਯੁਗ ਹੈ ਕਲਯੁਗ।
ਗੁਰ ਰਾਮਦਾਸ ਰਾਖੋ ਸਰਨਾਈ, ਗੁਰ ਰਾਮਦਾਸ ਰਾਖੋ ਸ਼ਰਨਾਈ।
ਦੋਸਤੋ, ਮੰਗਲਵਾਰ ਮੋਹਾਲੀ ਕੋਰਟ ਕੰਪਲੈਕਸ ਲਾਗੇ ਦਿਨ ਦਿਹਾੜੇ ਇੱਕ ਸ਼ਖਸ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਦੱਸਦੇ ਹਨ ਕਿ ਅੱਠ ਦਸ ਰਾਊਂਡ ਫਾਇਰ ਕੀਤੇ ਗਏ। ਸੋਮਵਾਰ ਦੋਸਤੋ ਡੇਰਾ ਬਾਬਾ ਨਾਨਕ ਵਿੱਚ ਇੱਕ ਮੈਡੀਕਲ ਸਟੋਰ ਦੇ ਮਾਲਕ ਦਾ ਚਿੱਟੇ ਦਿਨ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਮਾਮਲਾ ਉੱਥੇ ਰੰਗਦਾਰੀ ਗੁੰਡਾ ਟੈਕਸ ਦੇਣ ਦਾ ਸੀ। ਦੋਵੇਂ ਘਟਨਾਵਾਂ ਇਹ ਦਰਸਾਉਣ ਲਈ ਕਾਫੀ ਹਨ ਕਿ ਪੰਜਾਬ ਵਿੱਚ ਗੈਂਗਸਟਰਾਂ ਦੇ ਗੈਰ ਕਾਨੂੰਨੀ ਅਨਸਰਾਂ ਦੇ ਹੌਸਲੇ ਕਿੰਨੇ ਬੁਲੰਦ ਹਨ। ਫੇਰ ਕੀ ਕਿਹਾ ਜਾਵੇ ਦੋਸਤੋ, ਪੰਜਾਬ ਵਿੱਚ ਕਿਸ ਦੀ ਚੱਲਦੀ ਹੈ, ਸਰਕਾਰ ਦੀ ਜਾਂ ਗੈਂਗਸਟਰਾਂ ਦੀ? ਅੱਜ ਦੀ ਵੀਡੀਓ ਵਿੱਚ ਇਹੋ ਜਿਹੇ ਸਵਾਲਾਂ ਦੇ ਜਵਾਬ ਹਾਸਲ ਕਰਨ ਦੀ ਕੋਸ਼ਿਸ਼ ਕਰਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਦੋਸਤੋ, ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਰਾਮ ਰਾਮ ਜੀ ਸਾਰੇ ਭਰਾਵਾਂ ਨੂੰ। ਮੈਂ ਗੋਲਡੀ ਬਰਾੜ। ਅੱਜ ਜੋ ਮੋਹਾਲੀ ਕੋਰਟ ਦੇ ਬਾਹਰ ਗੁਰਵਿੰਦਰ ਦਾ ਮਰਡਰ ਹੋਇਆ, ਇਸ ਮਰਡਰ ਦੀ ਜ਼ਿੰਮੇਵਾਰੀ ਮੈਂ, ਮੇਰਾ ਭਰਾ ਰੋਹਿਤ ਗੋਦਾਰਾ, ਛੋਟਾ ਵੀਰ ਵਿੱਕੀ ਭਲਵਾਨ, ਹੋਰ ਵੱਡੇ ਛੋਟੇ ਸਾਰੇ ਭਰਾ ਜਿਹੜੇ ਸਾਡੇ ਨਾਲ ਜੁੜੇ ਹੋਏ ਨੇ, ਅਸੀਂ ਸਾਰੇ ਲੈਂਦੇ ਹਾਂ। ਇਹ ਗੁਰਵਿੰਦਰ ਸਾਡੇ ਭਰਾ ਗੁਰਲਾਲ ਬਰਾੜ ਦੇ ਮਰਡਰ ਦੇ ਵਿੱਚ ਅਕਿਊਜ਼ਡ ਸੀ। ਇਹ ਮੌਕੇ ਤੇ ਉੱਥੇ ਮੌਜੂਦ ਸੀ, ਸ਼ੂਟਰਾਂ ਦੇ ਨਾਲ, ਇਹ ਹਰ ਚੀਜ਼ ਦੇ ਵਿੱਚ ਨਾਲ ਸੀਗਾ। ਪੁਲਿਸ ਨੂੰ ਤਾਂ ਇਹ ਕੇਸ ਕੋਈ ਐਡਾ ਜ਼ਰੂਰੀ ਨਹੀਂ ਲੱਗਿਆ ਸੀ, ਕਿਉਂਕਿ ਗੁਰਲਾਲ ਨਾ ਤਾਂ ਕੋਈ ਸਿੰਗਰ ਸੀ ਤੇ ਨਾ ਹੀ ਕੋਈ ਉਹ ਕਿਸੇ ਪੋਲੀਟੀਕਲ ਬੰਦੇ ਦਾ ਰਿਸ਼ਤੇਦਾਰ ਸੀ ਜਾਂ ਮੁੰਡਾ ਸੀ ਵੀ ਪੁਲਿਸ ਉਸਦੇ ਕੇਸ ਦੀ ਇੰਨੀ ਇਨਵੈਸਟੀਗੇਸ਼ਨ ਕਰਦੀ ਕਿ ਉਹਦੇ ਕੇਸ 'ਚ ਕਿਸੇ ਨਾ ਕਿਸੇ ਨੂੰ ਸਜ਼ਾ ਹੁੰਦੀ। ਜੇ ਪੁਲਿਸ ਇੰਨਾ ਕੰਮ ਕਰਨ ਜੋਗੀ ਹੁੰਦੀ ਤਾਂ ਸ਼ਾਇਦ ਸਾਨੂੰ ਇਹ ਕੁਝ ਕਰਨਾ ਹੀ ਨਾ ਪੈਂਦਾ, ਜੇ ਸਾਨੂੰ ਪੁਲਿਸ ਤੋਂ ਥੋੜ੍ਹੀ ਬਹੁਤ ਉਮੀਦ ਹੁੰਦੀ। ਇਵਨ ਕਿ ਪੁਲਿਸ ਨੇ ਤਾਂ ਆਪਦਾ ਕੰਮ ਕਰਨ ਦੀ ਬਜਾਏ ਗੁਰਲਾਲ ਨੂੰ ਗੈਂਗਸਟਰ ਕਹਿ ਕੇ ਡੀਫੇਮ ਕੀਤਾ ਤਾਂ ਕਿ ਉਹਦੇ ਕੇਸ ਦੀ ਇਨਕੁਆਇਰੀ ਨਾ ਕਰਨੀ ਪਵੇ। ਹਾਲਾਂਕਿ ਗੁਰਲਾਲ ਤੇ ਇੱਕ ਵੀ ਕੇਸ ਨਹੀਂ ਸੀ। ਮੈਂ ਪੁਲਿਸ ਨੂੰ ਚੈਲੰਜ ਕਰਦਾ, ਮੈਨੂੰ ਇੱਕ ਵੀ ਕੇਸ 'ਚ ਐਫ ਆਈ ਆਰ ਦਿਖਾ ਦੇਣ ਉਹਦੀ, ਜਿਹਨੂੰ ਤੁਸੀਂ ਗੁਰਲਾਲ ਗੈਂਗਸਟਰ ਕਹਿ ਕੇ ਅਖਬਾਰਾਂ 'ਚ ਨਿਊਜ਼ ਦਿੱਤੀ ਵੀ ਗੁਰਲਾਲ ਗੈਂਗਸਟਰ ਮਰ ਗਿਆ, ਤਾਂ ਹੀ ਤੁਸੀਂ ਕੇਸ ਬੰਦ ਕਰਤਾ, ਸਾਰੇ ਬੰਦੇ ਕੇਸ 'ਚੋਂ ਬਰੀ ਹੋ ਗਏ। ਪਰ ਸਾਡੇ ਮਨਾਂ 'ਚੋਂ ਬਰੀ ਨਹੀਂ ਹੋਣਗੇ ਜਿਨ੍ਹਾਂ ਨੇ ਸਾਡੇ ਭਰਾਵਾਂ ਦਾ ਨੁਕਸਾਨ ਕੀਤਾ, ਚਾਹੇ ਉਹ ਗੁਰਲਾਲ ਸੀ, ਚਾਹੇ ਇੰਦਰਪ੍ਰੀਤ ਪੈਰੀ ਹੈ।
ਜਿਹੜੇ ਵੀ ਲੱਲੀ ਛੱਲੀ ਨੇ ਸਾਡੇ ਭਰਾਵਾਂ ਦੇ ਨੁਕਸਾਨ 'ਚ ਥੋੜ੍ਹੀ ਬਹੁਤ ਵੀ ਇਨਵੋਲਵਮੈਂਟ ਕੀਤੀ ਹੈ, ਉਹਨਾਂ ਨੂੰ ਅਸੀਂ ਮਾਰਾਂਗੇ, ਚਾਹੇ ਪੰਜਾਂ ਸਾਲਾਂ ਬਾਅਦ ਮਾਰੀਏ, ਚਾਹੇ ਪੰਜਾਹਾਂ ਸਾਲਾਂ ਬਾਅਦ ਮਾਰੀਏ। ਜਿੰਨਾ ਚਿਰ ਅਸੀਂ ਜਿਉਂਦੇ ਹਾਂ, ਓਨਾ ਚਿਰ ਤੁਸੀਂ ਇਹ ਨਾ ਸੋਚਿਓ ਵੀ ਤੁਹਾਡੇ ਉੱਤੋਂ ਤਲਵਾਰ ਸਿਰ ਤੋਂ ਚੱਕੀ ਗਈ। ਕਿਸੇ ਟਾਈਮ ਵੀ ਤੁਹਾਡੇ ਸਿਰ ਤੇ ਤਲਵਾਰ ਡਿੱਗ ਸਕਦੀ ਹੈ, ਬਚ ਜਾਓ ਜੇ ਬਚਿਆ ਜਾਂਦਾ ਤਾਂ।
ਦੋਸਤੋ, ਇਹ ਆਡੀਓ ਕਲਿੱਪ ਵਾਇਰਲ ਹੈ, ਮਤਲਬ ਪਹਿਲਾਂ ਵਾਰਦਾਤ ਕਰਨਾ ਫਿਰ ਉਸ ਦੀ ਜ਼ਿੰਮੇਵਾਰੀ ਲੈਣਾ। ਇਹ ਨੇ ਹੁਣ ਦੋਸਤੋ ਪੰਜਾਬ ਵਿੱਚ ਗੈਂਗਸਟਰਾਂ ਦੇ ਹੌਸਲੇ। ਪਹਿਲਾਂ ਦੋਸਤੋ ਜੇ ਕਿਧਰੇ ਕੋਈ ਛੋਟੀ ਮੋਟੀ ਇਹੋ ਜਿਹੀ ਘਟਨਾ ਵਾਪਰਦੀ ਸੀ ਤਾਂ ਪੁਲਿਸ ਸੁਰਾਗ ਲੱਭਦੀ ਸੀ ਕਿ ਇਸ ਘਟਨਾ ਪਿੱਛੇ ਕਿਸ ਦਾ ਹੱਥ ਹੈ, ਇਹ ਘਟਨਾ ਕਿਸ ਨੇ ਅਤੇ ਕਿਉਂ ਕਰਵਾਈ ਹੈ। ਕਿਸੇ ਕੋਲ ਕੋਈ ਜਵਾਬ ਨਹੀਂ ਹੁੰਦਾ ਸੀ। ਪੁਲਿਸ ਦੇ ਉੱਚ ਅਫਸਰ ਵੀ ਪ੍ਰੈਸ ਕਾਨਫਰੰਸਾਂ ਦੌਰਾਨ ਜਾਂਚ ਕਰਾਂਗੇ ਫਿਰ ਦੱਸਾਂਗੇ ਇਹ ਕਹਿੰਦੇ ਵੇਖੇ ਜਾਂਦੇ ਸਨ। ਪਰ ਹੁਣ ਹੁਣ ਇਹੋ ਜਿਹੀ ਵਾਰਦਾਤ ਹੁੰਦੇ ਹੀ ਦੋਸਤੋ ਦੋ ਚਾਰ ਘੰਟਿਆਂ ਵਿੱਚ ਸੋਸ਼ਲ ਮੀਡੀਆ ਤੇ ਇਹ ਪਤਾ ਲੱਗ ਜਾਂਦਾ ਹੈ ਕਿ ਇਸ ਵਾਰਦਾਤ ਨੂੰ ਕਿਸ ਨੇ ਅੰਜਾਮ ਦਿੱਤਾ ਹੈ ਅਤੇ ਕਿਉਂ ਕੀਤਾ ਹੈ। ਵਾਰਦਾਤ ਕਰਾਉਣ ਵਾਲੇ ਆਪ ਪੋਸਟਾਂ ਦੀ ਪਾ ਕੇ ਇਸ ਦਾ ਖੁਲਾਸਾ ਕਰਦੇ ਹਨ। ਪੁਲਿਸ ਪ੍ਰਸ਼ਾਸਨ ਹਾਲੇ ਘਟਨਾ ਦਾ ਮੁਆਇਨਾ ਕਰ ਰਿਹਾ ਹੁੰਦਾ ਹੈ ਅਤੇ ਕਾਗਜ਼ੀ ਕਾਰਵਾਈ ਪੂਰੀ ਕਰਨ ਵਿੱਚ ਲੱਗਿਆ ਹੁੰਦਾ ਹੈ। ਇਸ ਦੌਰਾਨ ਹੀ ਦੋਸਤੋ ਇਹ ਅਪਰਾਧੀ ਸੰਗਠਨ ਉਸ ਘਟਨਾ ਦੀ ਜ਼ਿੰਮੇਵਾਰੀ ਵੀ ਚੁੱਕ ਲੈਂਦੇ ਹਨ।
ਸਤਿ ਸ਼੍ਰੀ ਅਕਾਲ ਜੀ, ਰਾਮ ਰਾਮ ਜੀ ਸਾਰੇ ਭਰਾਵਾਂ ਨੂੰ। ਮੈਂ ਗੋਲਡੀ ਬਰਾੜ। ਅੱਜ ਜੋ ਮੋਹਾਲੀ ਕੋਰਟ ਦੇ ਬਾਹਰ ਗੁਰਵਿੰਦਰ ਦਾ ਮਰਡਰ ਹੋਇਆ, ਇਸ ਮਰਡਰ ਦੀ ਜ਼ਿੰਮੇਵਾਰੀ ਮੈਂ, ਮੇਰਾ ਭਰਾ ਰੋਹਿਤ ਗੁਦਾਰਾ, ਛੋਟਾ ਵੀਰ ਵਿੱਕੀ ਭਲਵਾਨ, ਹੋਰ ਵੱਡੇ ਛੋਟੇ ਸਾਰੇ ਭਰਾ ਜਿਹੜੇ ਸਾਡੇ ਨਾਲ ਜੁੜੇ ਹੋਏ ਨੇ, ਅਸੀਂ ਸਾਰੇ ਲੈਂਦੇ ਹਾਂ। ਇਹ ਗੁਰਵਿੰਦਰ
ਕੀ ਕਿਹਾ ਜਾਵੇ ਦੋਸਤੋ, ਕੀ ਇਹਨਾਂ ਅਪਰਾਧੀਆਂ ਨੂੰ ਸਰਕਾਰ ਦਾ ਕੋਈ ਖੌਫ ਹੈ? ਸਰਕਾਰ ਦੇ ਐਮ ਐਲ ਏ ਤੇ ਮੰਤਰੀ ਸੰਤਰੀ ਤਾਂ ਦੋਸਤੋ ਪੁਲਿਸ ਸਿਕਿਉਰਿਟੀ ਵਿੱਚ ਤੁਰੇ ਫਿਰਦੇ ਹਨ, ਇਹਨਾਂ ਦੇ ਪਰਿਵਾਰਾਂ ਨੂੰ ਵੀ ਗਨਮੈਨ ਆਦਿ ਮਿਲੇ ਹੁੰਦੇ ਹਨ। ਪਰ ਆਮ ਆਦਮੀ, ਪੰਜਾਬ ਦਾ ਆਮ ਨਾਗਰਿਕ, ਪੰਜਾਬ ਦਾ ਆਮ ਬਾਸ਼ਿੰਦਾ, ਪਤਾ ਨਹੀਂ ਕੌਣ ਅਤੇ ਕਦੋਂ ਕੋਈ ਉਸ ਨੂੰ ਆ ਕੇ ਠੋਕ ਜਾਵੇ, ਇਹ ਖੌਫ ਰਹਿੰਦਾ ਹੀ ਹੈ। ਸਰਕਾਰ ਫਿਰ ਦੋਸਤੋ ਕਿਸ ਲਈ ਚੁਣਦੇ ਹਾਂ ਆਪਾਂ? ਲੋਕਾਂ ਦੇ ਰਿਪਰੈਜ਼ੈਂਟੇਟਿਵ ਲੋਕਾਂ ਦੀ ਸੁਰੱਖਿਆ ਪ੍ਰਦਾਨ ਕਰਨ ਵਿੱਚ ਹੀ ਇਸ ਵੇਲੇ ਅਸਫਲ ਹਨ। ਦੋਸਤੋ, ਅੱਗੇ ਗੱਲ ਕਰਨ ਤੋਂ ਪਹਿਲਾਂ ਮੋਹਾਲੀ ਕੋਰਟ ਕੰਪਲੈਕਸ ਵਿੱਚ ਜੋ ਕੁਝ ਹੋਇਆ ਇਸ ਘਟਨਾ ਬਾਰੇ ਜਾਣਕਾਰੀ ਪ੍ਰਾਪਤ ਕਰਦੇ ਹਾਂ। ਦੋਸਤੋ, ਇਸ ਘਟਨਾ ਵਿੱਚ ਇੱਕ ਸ਼ਖਸ ਨੂੰ ਬਹੁਤ ਸਾਰੇ ਲੋਕਾਂ ਦੇ ਸਾਹਮਣੇ ਦਿਨ ਦਿਹਾੜੇ ਗੋਲੀਆਂ ਮਾਰ ਕੇ ਭੁੰਨ ਦਿੱਤਾ ਗਿਆ। ਮੌਕੇ ਤੇ ਉਸ ਸ਼ਖਸ ਦੀ ਪਤਨੀ ਵੀ ਮੌਜੂਦ ਸੀ। ਦੋਸਤੋ, ਦੱਸਦੇ ਹਨ ਕਿ ਫਾਇਰ ਉਸ ਵੱਲ ਵੀ ਕੱਢਿਆ ਗਿਆ ਸੀ। ਦੋ ਜਣੇ ਆਏ ਤੇ ਵਾਰਦਾਤ ਨੂੰ ਅੰਜਾਮ ਦੇ ਕੇ ਦਿਨ ਦਿਹਾੜੇ ਉੱਥੋਂ ਸੁਰੱਖਿਅਤ ਵਾਪਸ ਨਿਕਲ ਗਏ। ਦੋਸਤੋ, ਮੋਹਾਲੀ ਕੋਰਟ ਕੰਪਲੈਕਸ ਕੀ ਸੁਰੱਖਿਆ ਹੁੰਦੀ ਹੋਵੇਗੀ ਉੱਥੇ? ਕੁਝ ਦੂਰੀ ਤੇ ਦੋਸਤੋ ਐਸਐਸਪੀ ਆਫਿਸ ਵੀ ਦੱਸਿਆ ਜਾਂਦਾ ਹੈ। ਕਿੰਨੇ ਸ਼ਸਤਰਬੱਧ ਸੁਰੱਖਿਆ ਗਾਰਡ ਉੱਥੇ ਤੈਨਾਤ ਕੀਤੇ ਹੁੰਦੇ ਹਨ। ਇੰਨਾ ਕੁਝ ਹੋਣ ਦੇ ਬਾਵਜੂਦ ਹੀ, ਸੁਰੱਖਿਆ ਦੇ ਇਹੋ ਜਿਹੇ ਇੰਤਜ਼ਾਮ ਹੋਣ ਦੇ ਬਾਵਜੂਦ ਵੀ ਦੋਸਤੋ ਦੋ ਸ਼ਖਸ ਆਉਂਦੇ ਹਨ, ਇੱਕ ਮੋਟਰਸਾਈਕਲ ਤੇ ਬੈਠਾ ਰਹਿੰਦਾ ਹੈ ਤੇ ਦੂਜਾ ਆਰਾਮ ਨਾਲ ਅੱਠ ਦਸ ਰਾਊਂਡ ਫਾਇਰ ਕਰਕੇ ਇੱਕ ਸ਼ਖਸ ਦਾ ਕਤਲ ਕਰਕੇ ਨਿਕਲ ਜਾਂਦਾ ਹੈ। ਇੱਕ ਪ੍ਰਤੱਖਦਰਸ਼ੀ ਵਕੀਲ ਨੇ ਇਹ ਸਾਰੀ ਘਟਨਾ ਦੋਸਤੋ ਵੇਖੀ ਅਤੇ ਉਸ ਦੀ ਸਟੇਟਮੈਂਟ ਪਹਿਲਾਂ ਆਪਾਂ ਸੁਣਦੇ ਹਾਂ, ਉਸ ਤੋਂ ਬਾਅਦ ਅੱਗੇ ਗੱਲ ਕਰਦੇ ਹਾਂ।
मेरे को हमारे को लगा कि किसी का टायर फटा गाड़ी का। उसके बाद जब हम निकले तो वो बंदा बाहर गोलियां चला रहा था शरेआम, पॉइंट ब्लैंक पे इस बंदे पे।
अच्छा। कितने एक, एक बंदा था, दो?
एक बंदा था, टोपी डाली हुई थी, टोपी डाली हुई थी, गोरा चिट्टा बंदा था, दाढ़ी थी और जैकेट पाई हुई थी ब्लू या ब्लैक कलर की, और उसने गोलियां मारी पॉइंट ब्लैंक, और सात आठ गोलियां के आसपास मारी है उसने।
किस चीज में था बंदा सर?
और फिर उसने अब इनकी वाइफ को भी ऐसे गोली मारने की कोशिश करी, जो लगी है इनके टच होके गई है।
ਮਤਲਬ ਪਰਿਵਾਰ ਨੂੰ ਵੀ ਟਾਰਗੇਟ ਕੀਤਾ ਗਿਆ।
हाँ, परिवार ਨੂੰ भी टारगेट किया। उसके बाद जब उसने इशारा करा तब हम इधर को भागे।
ਕਿਉਂਕਿ ਕੋਰਟ ਇੱਥੇ ਕਾਫੀ ਜ਼ਿਆਦਾ ਕਰੀਬ ਤੇ ਆ ਗਏ ਸੀ, ਨਿਕਲ ਰਹੇ ਸੀ, ਗੱਡੀ ਉਹਨਾਂ ਦੀ ਇੱਥੇ ਖੜੀ ਸੀ।
ਸੋ ਇਹ ਜਿਹੜੀਆਂ ਤਸਵੀਰਾਂ ਨੇ ਤੁਹਾਡੇ ਸਾਹਮਣੇ।
ये इसकी मैं कंफर्म नहीं कर सकता, कंफर्म नहीं, कोई कंफर्म नहीं।
ਕਿੰਨੇ ਜਾਣੇ ਸੀ, ਭੱਜੇ ਕਿੱਧਰ ਨੂੰ ਫਿਰ? ਕਿੰਨੇ ਬੰਦੇ ਸੀ?
ये दो बंदे थे, एक एक बंदा था वो वेट कर रहा था वहां पर, उसने पकड़ डाली बाइक पे था, बाइक पर।
ਬਾਈਕ ਬਾਈਕ।
Sir, good name? Zenith Dogra advocate.
ਇੱਥੇ ਕੀ ਕੁਝ ਹੋਇਆ ਦੋਸਤੋ, ਪ੍ਰਤੱਖਦਰਸ਼ੀ ਨੇ ਸਾਫ਼-ਸਾਫ਼ ਦੱਸ ਦਿੱਤਾ ਹੈ। ਕੀ ਇੱਜ਼ਤ ਰਹਿ ਜਾਂਦੀ ਹੈ ਦੋਸਤੋ ਪੁਲਿਸ ਪ੍ਰਸ਼ਾਸਨ ਦੀ? ਪਹਿਲਾਂ ਹੀ ਕੁਝ ਹਫ਼ਤੇ ਦੋਸਤੋ ਇੱਕ ਕਬੱਡੀ ਖਿਡਾਰੀ ਰਾਣਾ ਬਲਾਚੌਰੀਆ, ਉਸ ਦਾ ਮੋਹਾਲੀ ਖਰੜ ਵਿੱਚ ਹੀ ਦਿਨ ਦਿਹਾੜੇ ਹਜ਼ਾਰਾਂ ਲੋਕਾਂ ਦੀ ਭੀੜ ਵਿੱਚ ਕਬੱਡੀ ਟੂਰਨਾਮੈਂਟ ਦੌਰਾਨ ਦੋਸਤੋ ਸ਼ਰੇਆਮ ਕਤਲ ਕਰ ਦਿੱਤਾ ਗਿਆ ਸੀ। ਟਰਾਈ ਸਿਟੀ ਚੰਡੀਗੜ੍ਹ ਪੰਜਾਬ ਦੀ ਸਭ ਤੋਂ ਸੇਫ ਅਤੇ ਵੀ ਆਈ ਪੀ ਇਲਾਕਾ, ਦਿਨ ਦਿਹਾੜੇ ਹੁੰਦੇ ਕਤਲ। ਸਰਕਾਰ ਜੋ ਇਸ ਵੇਲੇ ਦੋਸਤੋ ਆਮ ਆਦਮੀ ਪਾਰਟੀ ਦੀ ਹੈ ਪੰਜਾਬ ਵਿੱਚ, ਜਿਸ ਨੂੰ ਭਗਵੰਤ ਸਿੰਘ ਮਾਨ ਚਲਾ ਰਹੇ ਹਨ, ਕੀ ਇਹ ਉਹਨਾਂ ਦੀ ਲਗਾਤਾਰ ਫੇਲੀਅਰ ਨਹੀਂ ਹੈ ਦੋਸਤੋ? ਲੋਕਾਂ ਨੂੰ ਸੁਰੱਖਿਅਤ ਮਾਹੌਲ ਦੇਣਾ ਤੇ ਅਪਰਾਧੀਆਂ ਦੇ ਅੰਦਰ ਸਰਕਾਰ ਦਾ ਖੌਫ ਪੈਦਾ ਕਰਨਾ। ਪਰ ਹੁਣ ਦੋਸਤੋ ਹੁਣ ਤਾਂ ਪੰਜਾਬ ਅੰਦਰ ਇਸ ਤੋਂ ਬਿਲਕੁਲ ਉਲਟ ਹੈ, ਅਪਰਾਧੀ ਬੇਖੌਫ ਹਨ। ਜੀ ਹਾਂ, ਅਪਰਾਧੀ ਬਿਲਕੁਲ ਬੇਖੌਫ ਅਤੇ ਆਮ ਲੋਕ ਖੌਫ ਵਿੱਚ।
निकाल लो। तो हमने इतने गैंगस्टर पकड़े हैं कि अब अब उन उनमें ये खलबली है कि अगर अमन कानून भी भगवंत मान ने बिल्कुल कंट्रोल कर लिया तो हमारे पास मुद्दा क्या रह जाएगा।
ਟਰਾਈ ਸਿਟੀ ਚੰਡੀਗੜ੍ਹ ਦੀ ਗੱਲ ਹੀ ਨਹੀਂ ਦੋਸਤੋ, ਇੱਕ ਦੋ ਦਿਨ ਪਹਿਲਾਂ ਦੋਸਤੋ ਡੇਰਾ ਬਾਬਾ ਨਾਨਕ ਗੁਰਦਾਸਪੁਰ ਉੱਥੇ ਇੱਕ ਮੈਡੀਕਲ ਸਟੋਰ ਦਾ ਮਾਲਕ ਜਿਸ ਦੀ ਦਿਨ ਦਿਹਾੜੇ ਹੱਤਿਆ ਕਰ ਦਿੱਤੀ ਗਈ ਸੀ, ਚਿੱਟੇ ਦਿਨ ਉਸ ਨੂੰ ਵੀ ਗੋਲੀਆਂ ਮਾਰ ਕੇ ਮੁਕਾ ਦਿੱਤਾ ਗਿਆ। ਇੱਕ ਬਹੁਤ ਹੀ ਛੋਟਾ ਜਿਹਾ ਕਸਬਾ ਡੇਰਾ ਬਾਬਾ ਨਾਨਕ, ਬਾਜ਼ਾਰ ਵੀ ਬਹੁਤ ਹੀ ਛੋਟਾ। ਉੱਥੇ ਦੱਸਿਆ ਜਾਂਦਾ ਹੈ ਕਿ ਮੈਡੀਕਲ ਸਟੋਰ ਦੇ ਮਾਲਕ ਰਣਦੀਪ ਸਿੰਘ, ਜੀ ਹਾਂ ਰਣਦੀਪ ਸਿੰਘ ਬੇਦੀ ਕੋਲੋਂ ਰੰਗਦਾਰੀ ਮੰਗੀ ਗਈ ਸੀ ਗੈਂਗਸਟਰਾਂ ਵੱਲੋਂ। ਕਿੰਨੀ ਕੁ ਕਮਾਈ ਹੁੰਦੀ ਹੋਵੇਗੀ ਦੋਸਤੋ ਉੱਥੋਂ ਮੈਡੀਕਲ ਸਟੋਰ ਵਾਲੇ ਨੂੰ? ਪਰ ਜੇ ਕੰਮ ਕਰਨਾ ਹੈ ਤਾਂ ਗੁੰਡਾ ਟੈਕਸ ਦਿਓ, ਨਹੀਂ ਤਾਂ ਗੋਲੀ ਮਾਰ ਦਿੱਤੀ ਜਾਵੇਗੀ। ਮਾਰ ਵੀ ਦਿੱਤੀ ਗਈ। ਇਹ ਦੋ ਘਟਨਾਵਾਂ ਕੀ ਦੱਸਦੀਆਂ ਹਨ ਦੋਸਤੋ? ਮੁੱਖ ਤੌਰ ਤੇ ਪੰਜਾਬ ਵਿੱਚ ਹੁਣ ਵਸਣਯੋਗ ਹਾਲਾਤ ਨਹੀਂ ਰਹੇ ਹਨ, ਤਾਂਹੀਓ ਨੌਜਵਾਨੀ ਦੋਸਤੋ ਵਿਦੇਸ਼ ਭੱਜ ਰਹੀ ਹੈ, ਪੰਜਾਬੀ ਵਿਦੇਸ਼ ਭੱਜ ਰਹੇ ਹਨ ਤੇ ਉਹਨਾਂ ਦੀ ਖਾਲੀ ਹੋਈ ਥਾਂ ਭਰਨ ਲਈ ਭਈਏ, ਖਾਸ ਕਰਕੇ ਯੂਪੀ, ਬਿਹਾਰ, ਬੰਗਾਲ ਦੇ ਮੁਸਲਮਾਨ ਉਹ ਪੰਜਾਬ ਆ ਕੇ ਵਸ ਰਹੇ ਹਨ। ਦੋਸਤੋ ਬੇਸ਼ੱਕ ਭਈਆ ਸਹੀ ਸ਼ਬਦ ਨਹੀਂ ਹੈ, ਪਰ ਪ੍ਰਵਾਸੀਆਂ ਨੂੰ ਆਪਾਂ ਭਈਏ ਕਹਿ ਕੇ ਹੀ ਸੰਬੋਧਨ ਕਰਦੇ ਹਾਂ, ਇਸ ਲਈ ਆਪਾਂ ਭਈਆ ਸ਼ਬਦ ਹੀ ਵਰਤਾਂਗੇ। ਦੋਸਤੋ ਇਹ ਗੈਂਗਸਟਰ ਆਪਣੀ ਹਰ ਪੋਸਟ ਵਿੱਚ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ, ਇਸ ਤੋਂ ਹੀ ਇਹ ਆਪਣੀ ਪੋਸਟ ਸ਼ੁਰੂ ਕਰਦੇ ਹਨ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਰਾਮ ਰਾਮ ਜੀ ਸਾਰੇ ਭਰਾਵਾਂ ਨੂੰ। ਮੈਂ ਗੋਲਡੀ ਬਰਾੜ। ਅੱਜ ਜੋ ਮੋਹਾਲੀ ਕੋਰਟ ਦੇ ਬਾਹਰ ਗੁਰਵਿੰਦਰ ਦਾ ਮਰਡਰ ਹੋਇਆ।
ਪੰਜਾਬ ਵਿੱਚੋਂ ਦੋਸਤੋ ਪੰਜਾਬੀਆਂ ਨੂੰ ਮੁਕਾ ਕੇ ਇਹ ਕਿਹੜੀ ਸਿੱਖੀ ਵਗਾ ਰਹੇ ਹਨ? ਇਹਨਾਂ ਦੇ ਕਾਰਿਆਂ ਦਾ ਨਤੀਜਾ ਪੰਜਾਬ ਵਿੱਚ ਪੰਜਾਬੀ, ਖਾਸ ਕਰਕੇ ਸਿੱਖ ਕਮਿਊਨਿਟੀ, ਉਹ ਮਾਈਨੋਰਟੀ ਹੋਣ ਦੇ ਨਜ਼ਦੀਕ ਆ ਚੁੱਕੀ ਹੈ। ਸਿਹਰਾ ਦੋਸਤੋ ਇਹ ਪਹਿਲਾਂ ਖਾੜਕੂ ਯੋਧਿਆਂ ਦੇ ਸਿਰ ਵੱਜਦਾ ਸੀ, ਹੁਣ ਗੈਂਗਸਟਰਾਂ ਨੂੰ ਧੰਨਵਾਦ ਕਰਨਾ ਚਾਹੀਦਾ ਹੈ ਕਿ ਉਹਨਾਂ ਨੇ ਪੰਜਾਬ ਵਿੱਚ ਬਹੁਤੀ ਆਬਾਦੀ ਗੈਰ ਪੰਜਾਬੀਆਂ, ਗੈਰ ਸਿੱਖਾਂ ਦੀ ਬਣਾ ਦਿੱਤੀ ਹੈ, ਕਿਉਂਕਿ ਪੰਜਾਬੀਆਂ ਨੂੰ ਪ੍ਰਵਾਸ ਕਰਨ ਲਈ ਮਜਬੂਰ ਕਰ ਦਿੱਤਾ ਗਿਆ। ਹਰ ਸ਼ਹਿਰ, ਹਰ ਕਸਬੇ, ਹਰ ਚੌਂਕਾਂ ਦੇ ਨਜ਼ਦੀਕ ਪਿੰਡਾਂ ਵਿੱਚ ਜਾ ਕੇ ਵੇਖੋ, ਕਿਰਾਏਦਾਰ ਜਾਂ ਨਵੇਂ ਉਸਰੇ ਹੋਏ ਮਕਾਨ ਇਹਨਾਂ ਭਈਆਂ ਦੇ ਹੀ ਹੁੰਦੇ ਹਨ। ਸ਼ਾਮਾਂ ਹੁੰਦੇ ਹੀ ਇਹਨਾਂ ਭਈਆਂ ਦੀ ਭੀੜ ਬਾਜ਼ਾਰਾਂ ਵਿੱਚ, ਚੌਂਕਾਂ ਵਿੱਚ ਤੁਹਾਨੂੰ ਵੇਖਣ ਨੂੰ ਮਿਲੇਗੀ। ਆਂਡੇ ਮੀਟ ਦੀਆਂ ਰੇਹੜੀਆਂ ਦੋਸਤੋ, ਦੁਕਾਨਾਂ, ਛੋਟੀਆਂ-ਮੋਟੀਆਂ ਦੁਕਾਨਾਂ, ਇਸ ਤੋਂ ਇਲਾਵਾ ਸਬਜ਼ੀ ਵੇਚਣੀ ਜਾਂ ਆਟੋ, ਟੈਂਪੂ ਆਦਿ ਚਲਾਉਣੇ, ਇਹਨਾਂ ਧੰਦਿਆਂ ਦੇ ਉੱਪਰ ਹੁਣ ਦੋਸਤੋ ਇਹਨਾਂ ਦਾ ਹੀ ਕਬਜ਼ਾ ਹੋ ਗਿਆ ਹੈ। ਪੰਜਾਬ ਦੇ ਹਾਲਾਤਾਂ ਕਰਕੇ ਦੋਸਤੋ ਹਰ ਮਾਂ ਪਿਓ ਚਾਹੁੰਦੇ ਹਨ ਕਿ ਨੌਜਵਾਨੀ ਉਹਨਾਂ ਦੇ ਬੱਚੇ ਪੰਜਾਬ ਚੋਂ ਨਿਕਲਣ ਤੇ ਵਿਦੇਸ਼ ਜਾਣ, ਜੇ ਹੋ ਸਕੇ ਤਾਂ ਉੱਥੇ ਹੀ ਸੈੱਟ ਵੀ ਹੋ ਜਾਣ। ਇੰਜ ਪੰਜਾਬ ਦੇ ਉਜਾੜੇ ਦੇ ਦੋਸ਼ੀ ਹੁਣ ਗੈਂਗਸਟਰ ਹੀ ਹਨ। ਬਾਕੀ ਸਰਕਾਰਾਂ ਕੀ ਕਹੀਏ ਦੋਸਤੋ, ਸਰਕਾਰਾਂ ਨੂੰ ਉਹ ਸ਼ਰੇਆਮ ਇਹਨਾਂ ਗੈਂਗਸਟਰਾਂ ਨੂੰ ਵਰਤਦੀਆਂ ਹਨ। ਇੱਕ ਮਸ਼ਹੂਰ ਗਾਣਾ ਹੈ, ਬੋਲੇ ਬਈ ਬੰਬੀਹਾ ਬੋਲੇ।
ਬੰਬੀਹਾ ਬੋਲੇ, ਬੋਲੇ ਨੀ ਬੰਬੀਹਾ ਬੋਲੇ।
ਸਮਝਣ ਵਾਲਿਆਂ ਲਈ ਇਸ਼ਾਰਾ ਕਾਫੀ ਸੀ ਕਿ ਬੰਬੀਹਾ ਗੈਂਗ ਦੀ ਬੱਲੇ ਬੱਲੇ। ਵਿਰੋਧੀਆਂ ਨੇ ਵਿਰੋਧੀਆਂ ਨੇ ਵਿਰੋਧੀ ਗੈਂਗ ਵਾਲਿਆਂ ਨੇ ਮਾਰ ਮੁਕਾਇਆ ਬੰਬੀਹਾ ਬੋਲੇ ਵਾਲਾ। ਫਿਰ ਚਰਚਾ ਚੱਲੀ ਉਸ ਦਾ ਬੰਬੀਹਾ ਗੈਂਗ ਨਾਲ ਕੋਈ ਸਬੰਧ ਹੀ ਨਹੀਂ ਸੀ, ਕਿਸੇ ਘਟਨਾ, ਕਿਸੇ ਵਾਰਦਾਤ ਵਿੱਚ ਉਹ ਸਿੱਧਾ ਸ਼ਾਮਲ ਹੀ ਨਹੀਂ ਸੀ, ਮਤਲਬ ਬਿਲਕੁਲ ਸਫੇਦ ਪੋਸ਼। ਕੀ ਇਹੋ ਗੱਲ ਹੁਣ ਦੋਸਤੋ ਇਹਨਾਂ ਦੇ ਗੈਂਗ ਵਾਲਾ ਗੁਰਲਾਲ ਬਰਾੜ ਬਾਰੇ ਨਹੀਂ ਕਹਿ ਰਿਹਾ ਹੈ? ਆਜੋ ਇੱਕ ਵਾਰੀ ਵਾਇਰਲ ਆਡੀਓ ਕਲਿੱਪ ਸੁਣਦੇ ਹਾਂ।
ਇਹ ਗੁਰਵਿੰਦਰ ਸਾਡੇ ਭਰਾ ਗੁਰਲਾਲ ਬਰਾੜ ਦੇ ਮਰਡਰ ਦੇ ਵਿੱਚ ਅਕਿਊਜ਼ਡ ਸੀ, ਇਹ ਮੌਕੇ ਤੇ ਉੱਥੇ ਮੌਜੂਦ ਸੀ ਸ਼ੂਟਰਾਂ ਦੇ ਨਾਲ, ਇਹ ਹਰ ਚੀਜ਼ ਦੇ ਵਿੱਚ ਨਾਲ ਸੀਗਾ। ਪੁਲਿਸ ਨੂੰ ਤਾਂ ਇਹ ਕੇਸ ਕੋਈ ਐਡਾ ਜ਼ਰੂਰੀ ਨਹੀਂ ਲੱਗਿਆ ਸੀ, ਕਿਉਂਕਿ ਗੁਰਲਾਲ ਨਾ ਤਾਂ ਕੋਈ ਸਿੰਗਰ ਸੀ ਤੇ ਨਾ ਹੀ ਕੋਈ ਉਹ ਕਿਸੇ political ਬੰਦੇ ਦਾ ਰਿਸ਼ਤੇਦਾਰ ਸੀ ਜਾਂ ਮੁੰਡਾ ਸੀ ਵੀ ਪੁਲਿਸ ਉਸ ਦੇ ਕੇਸ ਦੀ ਇੰਨੀ ਇਨਵੈਸਟੀਗੇਸ਼ਨ ਕਰਦੀ ਕਿ ਉਹਦੇ ਕੇਸ 'ਚ ਕਿਸੇ ਨਾ ਕਿਸੇ ਨੂੰ ਸਜ਼ਾ ਹੁੰਦੀ। ਜੇ ਪੁਲਿਸ ਇੰਨਾ ਕੰਮ ਕਰਨ ਜੋਗੀ ਹੁੰਦੀ ਤਾਂ ਸ਼ਾਇਦ ਸਾਨੂੰ ਇਹ ਕੁਝ ਕਰਨਾ ਹੀ ਨਾ ਪੈਂਦਾ, ਜੇ ਸਾਨੂੰ ਪੁਲਿਸ ਤੋਂ ਥੋੜੀ ਬਹੁਤ ਉਮੀਦ ਹੁੰਦੀ। ਇਵਨ ਕਿ ਪੁਲਿਸ ਨੇ ਤਾਂ ਆਪਦਾ ਕੰਮ ਕਰਨ ਦੀ ਬਜਾਏ ਗੁਰਲਾਲ ਨੂੰ ਗੈਂਗਸਟਰ ਕਹਿ ਕੇ ਡੀਫੇਮ ਕੀਤਾ ਤਾਂ ਕਿ ਉਹਦੇ ਕੇਸ ਦੀ ਇਨਕੁਆਇਰੀ ਨਾ ਕਰਨੀ ਪਵੇ। ਹਾਲਾਂਕਿ ਗੁਰਲਾਲ ਤੇ ਇੱਕ ਵੀ ਕੇਸ ਨਹੀਂ ਸੀ। ਮੈਂ ਪੁਲਿਸ ਨੂੰ ਚੈਲੰਜ ਕਰਦਾ, ਮੈਨੂੰ ਇੱਕ ਵੀ ਕੇਸ 'ਚ ਐਫ ਆਈ ਆਰ ਦਿਖਾ ਦੇਣ ਉਹਦੀ, ਜਿਹਨੂੰ ਤੁਸੀਂ ਗੁਰਲਾਲ ਗੈਂਗਸਟਰ ਕਹਿ ਕੇ ਅਖਬਾਰਾਂ 'ਚ ਨਿਊਜ਼ ਦਿੱਤੀ ਵੀ ਗੁਰਲਾਲ ਗੈਂਗਸਟਰ ਮਰ ਗਿਆ, ਤਾਂ ਹੀ ਤੁਸੀਂ ਕੇਸ ਬੰਦ ਕਰਤਾ, ਸਾਰੇ ਬੰਦੇ ਕੇਸ 'ਚੋਂ ਬਰੀ ਹੋ ਗਏ। ਪਰ
ਦੋਸਤੋ, ਸਿੱਧੂ ਮੂਸੇਵਾਲਾ ਵਾਂਗੂ ਗੁਰਲਾਲ ਬਰਾੜ ਵੀ ਕਿਸੇ ਵਾਰਦਾਤ ਵਿੱਚ ਸ਼ਾਮਲ ਨਹੀਂ ਸੀ। ਇਹ ਦੋਵੇਂ ਅੱਡ-ਅੱਡ ਗੈਂਗਾਂ ਦੇ ਸਫੇਦ ਪੋਸ਼ ਚਿਹਰੇ ਸਨ। ਫਿਰ ਇਹ ਇਹਨਾਂ ਦੁਆਰਾ ਹੀ ਕਿਉਂ ਟੰਗੇ ਗਏ? ਇਸ ਦਾ ਜਵਾਬ ਇਹਨਾਂ ਕੋਲ ਨਹੀਂ ਹੋਵੇਗਾ। ਬਸ ਆਪਣੇ ਕੀਤੇ ਹੋਏ ਕਤਲਾਂ ਨੂੰ ਜਸਟੀਫਾਈ ਅਤੇ ਗਲੋਰੀਫਾਈ ਕਰਨਾ ਹੀ ਇਹਨਾਂ ਦਾ ਪੋਸਟਾਂ ਪਾ ਕੇ ਉਦੇਸ਼ ਹੁੰਦਾ ਹੈ। ਜਿਵੇਂ ਦੋਸਤੋ ਪਿੱਛੇ ਟਰਾਈ ਸਿਟੀ ਵਿੱਚ ਦਿਨ ਦਿਹਾੜੇ ਕਤਲ ਹੋਏ ਹਨ, ਇਹ ਸਰਕਾਰ ਕਿੱਥੇ ਹੈ? ਇਸ ਦੇ ਉੱਪਰ ਸਵਾਲ ਪੈਦਾ ਹੁੰਦੇ ਹਨ ਜਾਂ ਨਹੀਂ? ਗੈਂਗਸਟਰ ਜਦੋਂ ਮਰਜ਼ੀ ਅਤੇ ਜਿੱਥੇ ਵੀ ਜੀ ਚਾਹੇ ਕਤਲ ਕਰਵਾ ਦਿੰਦੇ ਹਨ। ਇਹ ਸਰਕਾਰ ਦੇ ਇਕਬਾਲ ਦੇ ਉੱਪਰ ਬਹੁਤ ਵੱਡਾ ਸਵਾਲ ਹੈ, ਧੱਬਾ ਹੈ। ਸਭ ਤੋਂ ਵੱਧ ਦੋਸਤੋ ਸ਼ਰਮਨਾਕ ਗੱਲ, ਸਰਕਾਰ ਦਾ ਕੋਈ ਡਰ ਭੈ ਨਹੀਂ ਹੈ, ਵਾਰਦਾਤ ਕਰਕੇ ਉਸ ਦੀ ਜ਼ਿੰਮੇਵਾਰੀ ਵੀ ਇਹਨਾਂ ਵੱਲੋਂ ਚੁੱਕੀ ਜਾਂਦੀ ਹੈ। ਬਾਕੀ ਸਰਕਾਰ ਬਾਰੇ ਕੀ ਗੱਲ ਕਰੀਏ ਦੋਸਤੋ, ਕੀ ਸਰਕਾਰ ਨਸ਼ਾ ਵੇਚਣ ਵਾਲਿਆਂ ਵਾਂਗੂ ਗੈਂਗਸਟਰਾਂ ਦੇ ਘਰ ਵੀ ਢਾਹੇਗੀ? ਕੀ ਹੁਣ ਨਸ਼ਾ ਵਿਕਣਾ ਬੰਦ ਹੋ ਗਿਆ ਹੈ ਪੰਜਾਬ ਵਿੱਚੋਂ?
ਹਾਲੇ ਵੀ ਗੱਭਰੂ ਉਵੇਂ ਹੀ ਨਸ਼ੇ ਦੇ ਟੀਕੇ ਆਦਿ ਲਗਾ ਰਹੇ ਹਨ। ਬਾਕੀ ਸਰਕਾਰ ਦੀ ਜੇ ਕਾਰਗੁਜ਼ਾਰੀ ਵੇਖਣੀ ਹੋਵੇ ਤਾਂ ਦੋਸਤੋ, ਕਈ ਉਦਾਹਰਨਾਂ ਸਾਡੇ ਸਾਹਮਣੇ ਹਨ। ਸਰਕਾਰਾਂ ਨੇ ਇੱਕ ਮੁਹਿੰਮ ਭਿਖਾਰੀ ਫੜੋ ਸ਼ੁਰੂ ਕੀਤੀ ਸੀ। ਟੀਵੀ ਚੈਨਲਾਂ ਤੇ ਅਖਬਾਰਾਂ ਵਿੱਚ ਦੋ ਤਿੰਨ ਹਫ਼ਤੇ ਬੜੀ ਇਸ਼ਤਿਹਾਰਬਾਜ਼ੀ ਹੋਈ, ਪਰ ਨਤੀਜਾ ਹੁਣ ਵੀ ਚੌਂਕਾਂ ਤੇ ਜਾ ਕੇ ਵੇਖੋ, ਬੱਸਾਂ ਟ੍ਰੇਨਾਂ ਵਿੱਚ ਵੇਖੋ, ਧਾਰਮਿਕ ਸਥਾਨਾਂ ਤੇ ਜਾ ਕੇ ਵੇਖੋ, ਇਹਨਾਂ ਨੂੰ ਵੇਖ ਕੇ ਇੰਜ ਲੱਗਦਾ ਹੈ ਕਿ ਪੂਰਾ ਪੰਜਾਬ ਹੀ ਭਿਖਾਰੀ ਬਣ ਗਿਆ ਹੈ। ਥਾਂ ਥਾਂ ਭਿਖਾਰੀ ਤੁਹਾਨੂੰ ਤੰਗ ਕਰਦੇ ਹਨ, ਪਰੇਸ਼ਾਨ ਕਰਦੇ ਹਨ। ਇਸ ਤੋਂ ਇਲਾਵਾ ਦੋਸਤੋ, ਯੁੱਧ ਨਸ਼ਿਆਂ ਵਿਰੁੱਧ, ਉਸ ਦਾ ਨਤੀਜਾ ਵੀ ਤੁਹਾਡੇ ਸਾਹਮਣੇ ਹੈ। ਹੁਣ ਦੋਸਤੋ, ਆਹ ਗੈਂਗਸਟਰਾਂ ਦੀਆਂ ਘਟਨਾਵਾਂ। ਦੋਸਤੋ, ਪੰਜਾਬੀ ਕੀ ਕਰਨ ਜਿਹੜੇ ਵਿਦੇਸ਼ ਨਹੀਂ ਭੱਜ ਸਕਦੇ, ਜਿਨ੍ਹਾਂ ਨੇ ਪੰਜਾਬ ਵਿੱਚ ਹੀ ਵਸਣਾ ਹੈ, ਉਹ ਕੀ ਕਰਨ? ਸਰਕਾਰਾਂ ਦੇ ਤਿੰਨ ਸੌ ਯੂਨਿਟ ਫ੍ਰੀ, ਪਰ ਸ਼ਰਤਾਂ ਲਾ ਕੇ ਇਸੇ ਦੇ ਲਾਲਚ ਵਿੱਚ ਫਸੇ ਰਹਿਣ ਅਤੇ ਮਰਦੇ ਰਹਿਣ। ਅੱਜ ਡੇਰਾ ਬਾਬਾ ਨਾਨਕ ਵਿੱਚ ਮੈਡੀਕਲ ਸਟੋਰ ਵਾਲੇ ਰਣਦੀਪ ਸਿੰਘ ਬੇਦੀ ਦੀ ਵਾਰੀ, ਕੱਲ੍ਹ ਨੂੰ ਤੁਹਾਡਾ ਵੀ ਨੰਬਰ ਆ ਸਕਦਾ ਹੈ। ਇਸ ਦੀ ਉਡੀਕ ਵਿੱਚ ਆਮ ਆਦਮੀ ਪਾਰਟੀ ਦਾ ਰਹਿੰਦਾ ਹੋਇਆ ਇੱਕ ਸਾਲ ਕੱਢੀਏ, ਪਰ ਫੇਰ ਫੇਰ ਉਸ ਤੋਂ ਬਾਅਦ ਦੋਸਤੋ, ਜੂਨ ਚੁਰਾਸੀ ਵਾਲੀ ਕਾਂਗਰਸ, ਨਵੰਬਰ ਚੁਰਾਸੀ ਵਾਲੇ ਦੰਗਿਆਂ ਵਾਲੀ ਕਾਂਗਰਸ, ਉਸ ਦੇ ਸਿਰ ਤੇ ਪੰਜਾਬ ਦੀ ਸੱਤਾ ਦਾ ਤਾਜ ਪਹਿਨਾ ਦਈਏ। ਤੁਸੀਂ ਇਸ ਦਾ ਜਵਾਬ ਕਮੈਂਟ ਸੈਕਸ਼ਨ ਵਿੱਚ ਦੇ ਸਕਦੇ ਹੋ। ਪੰਜਾਬੀਆਂ ਮੂਹਰੇ ਦੋਸਤੋ ਅੱਗੇ ਖਾਈ ਅਤੇ ਪਿੱਛੇ ਖੂਹ ਅਤੇ ਹੁਣ ਊਂਠ ਦੇ ਚੜ੍ਹਿਆਂ ਨੂੰ ਕੁੱਤਿਆਂ ਦੇ ਵੱਢਣ ਵਾਲੀ ਸਥਿਤੀ ਬਣੀ ਹੋਈ ਹੈ। ਬਾਕੀ ਦੋਸਤੋ, ਪਰਮਾਤਮਾ ਭਲਾ ਕਰੇਗਾ, ਵਾਹਿਗੁਰੂ ਮਿਹਰ ਕਰੇਗਾ, ਕੁਝ ਨਾ ਕੁਝ ਅੱਗੇ ਹਾਲਾਤ ਬਦਲਣਗੇ ਹੀ, ਕੁਝ ਚੰਗਾ ਸਾਹਮਣੇ ਆਵੇਗਾ ਹੀ। ਅੰਤ ਵਿੱਚ ਦੋਸਤੋ, ਜੇ ਵੀਡੀਓ ਠੀਕ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਜ਼ਰੂਰ ਕਰੋ, ਜੇ ਚੈਨਲ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰੋ। ਬਾਕੀ ਦੋਸਤੋ, ਸਰਕਾਰਾਂ ਫੇਲ ਹਨ, ਗੈਂਗਸਟਰਾਂ ਦੇ ਮੂਹਰੇ ਇਹ ਲਗਭਗ ਅਸਫਲ ਹੀ ਨਜ਼ਰ ਆ ਰਹੇ ਹਨ।
ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੈ ਮੈਂ ਹਉ ਕਰੋ ਨਿਵਾਸ। ਖਾਲਸਾ ਮੇਰੋ ਮੁਖ ਹੈ ਅੰਗ, ਖਾਲਸੇ ਕੈ ਹਉ ਬਸਤ ਸਦ ਸੰਗ।